ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਿਹਾ, ਗੈਂਗਸਟਰ ਤੇ ਅੱਤਵਾਦੀ ਕਰਾਰ ਕੀਤੇ ਗਏ ਅਰਸ਼ ਡੱਲਾ ਦੇ ਨਾਲ ਜੁੜੀ ਹੋਈ, ਜਿਸ ਦੀ ਗ੍ਰਿਫਤਾਰੀ ਬੀਤੇ ਦਿਨੀ ਕੈਨੇਡਾ ਦੇ ਵਿੱਚ ਹੋਈ ਸੀ ਤੇ ਹੁਣ ਇਸ ਤੋਂ ਬਾਅਦ ਜਿਹੜਾ ਕੀ ਹੈ ਅਗਲੀ ਗੱਲ ਸਾਹਮਣੇ ਆ ਰਹੀ ਹੈ, ਜਿੱਥੇ ਅਦਾਲਤ ਨੇ ਖਾਸ ਆਦੇਸ਼ ਜਾਰੀ ਕੀਤੇ ਨੇ। ਇੱਕ ਪਾਸੇ ਭਾਰਤ ਸਰਕਾਰ ਕਹਿੰਦੀ ਹੈ ਕਿ ਉਸ ਨੂੰ ਇੰਡੀਆ ਭੇਜਿਆ ਜਾਏ, ਉਸ ਦੇ ਵਿੱਚ ਇੰਡੀਆ ਦੇ ਵਿੱਚ ਅੱਤਵਾਦ ਫੈਲਾਉਣ ਤੇ ਹਿੰਸਕ ਮਾਮਲੇ ਦਰਜ ਨੇ, ਜਿਸ ਦੇ ਤਹਿਤ ਕਾਰਵਾਈ ਕਰਨੀ ਚਾਹੁੰਦੀ ਹੈ ਭਾਰਤ ਸਰਕਾਰ, ਤੇ ਉਧਰ ਹੀ ਕੈਨੇਡਾ ਦੇ ਵਿੱਚ ਉਸ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ। ਤਾਂ ਉਸ ਦੀ ਜਿਹੜੀ ਹੁਣ ਕਾਰਵਾਈ ਹੋਣੀ ਹੈ, ਜਿਹੜਾ ਟ੍ਰਾਇਲ ਚੱਲਣਾ ਉਸ ਉੱਤੇ, ਉਸ ਦੇ ਪ੍ਰਸਾਰਣ ਨੂੰ ਲੈ ਕੇ ਕੈਨੇਡਾ ਸਰਕਾਰ ਨੇ ਮੰਗ ਕੀਤੀ ਸੀ ਕਿ ਅਰਸ਼ ਡੱਲਾ ਦਾ ਟ੍ਰਾਇਲ ਜਿਹੜਾ ਹੈ ਉਹ ਜਨਤਕ ਨਾ ਕੀਤਾ ਜਾਏ, ਉਸ ਦਾ ਪ੍ਰਸਾਰਣ ਨਾ ਹੋਵੇ, ਸਗੋਂ ਉਸ ਨੂੰ ਗੁਪਤ ਰੱਖਿਆ ਜਾਏ। ਇਸ ਮੰਗ ਨੂੰ ਲੈ ਕੇ ਹੁਣ ਓਨਟਾਰੀਓ ਕੋਰਟ ਨੇ ਪ੍ਰਵਾਨਗੀ ਦੇ ਦਿੱਤੀ ਹੈ। ਉਹਨਾਂ ਨੇ ਹਾਮੀ ਭਰੀ ਹੈ ਕੈਨੇਡਾ ਸਰਕਾਰ ਦੀ ਇਸ ਮੰਗ ਉੱਤੇ, ਕਹਿ ਦਿੱਤਾ ਹੈ ਕਿ ਨਹੀਂ ਕੀਤੀ ਜਾਏਗੀ ਪ੍ਰਸਾਰਣ, ਜਿਹੜਾ ਕੀ ਹੈ ਬ੍ਰਾਡਕਾਸਟ ਨਹੀਂ ਹੋਏਗੀ ਅਰਸ਼ ਡੱਲਾ ਦੀ ਟ੍ਰਾਇਲ, ਜਿਸ ਨੂੰ ਲੈ ਕੇ ਹੁਣ ਇਹ ਵੀ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਕੈਨੇਡਾ ਸਰਕਾਰ ਭਾਰਤ ਸਰਕਾਰ ਦੇ ਖਿਲਾਫ ਵੀ ਇੰਟਰੋਗੇਟ ਹੋ ਸਕਦਾ ਹੈ ਅਰਸ਼ ਡੱਲਾ ਨੂੰ ਕਰ ਰਹੀ ਹੋਵੇ, ਕਿਉਂਕਿ ਕੈਨੇਡਾ ਗਵਰਨਮੈਂਟ ਨੇ ਇਹ ਦੋਸ਼ ਲਾਏ ਸੀ ਕਿ ਇੰਡੀਅਨ ਗਵਰਨਮੈਂਟ ਦੇ ਕੁਝ ਅਫੀਸ਼ੀਅਲ ਗੈਂਗਸਟਰਾਂ ਦੇ ਨਾਲ ਮਿਲ ਕੇ ਜਾਂ ਗੈਂਗਸਟਰਾਂ ਦੇ ਜ਼ਰੀਏ ਕੈਨੇਡਾ ਦੇ ਵਿੱਚ ਹਿੰਸਕ ਘਟਨਾਵਾਂ ਨੂੰ ਅੰਜਾਮ ਦਵਾ ਰਹੇ ਨੇ। ਹਰਦੀਪ ਨਿੱਜਰ ਕਤਲकांਡ ਵੀ ਇੱਕ ਅਜਿਹੀ ਹੀ ਘਟਨਾ ਸੀ ਜਿਸ ਨੂੰ ਕਿ ਭਾਰਤ ਸਰਕਾਰ ਤੇ ਗੈਂਗਸਟਰਾਂ ਨੇ ਮਿਲ ਕੇ ਅੰਜਾਮ ਦਿੱਤਾ। ਗੈਂਗਸਟਰ ਤੇ ਇੰਡੀਅਨ ਜਿਹੜਾ ਕੀ ਹੈ ਗਵਰਨਮੈਂਟ ਦੇ ਅਫੀਸ਼ੀਅਲਸ ਦਾ ਨੈਕਸਸ ਹੈ, ਇਹ ਦੋਸ਼ ਕੈਨੇਡਾ ਸਰਕਾਰ ਨੇ ਲਾਏ ਸੀ, ਜਿਸ ਤੋਂ ਬਾਅਦ ਹੁਣ ਅਰਸ਼ ਡੱਲਾ ਦੀ ਗ੍ਰਿਫਤਾਰੀ ਹੋਈ ਹੈ। ਟ੍ਰਾਇਲ ਚੱਲੇਗਾ, ਪਰ ਟ੍ਰਾਇਲ ਦਾ ਪ੍ਰਸਾਰਣ ਨਹੀਂ ਕੀਤਾ ਜਾਏਗਾ, ਬ੍ਰਾਡਕਾਸਟ ਨਹੀਂ ਹੋਏਗਾ, ਟ੍ਰਾਇਲ ਨੂੰ ਪ੍ਰਾਈਵੇਟ ਰੱਖਿਆ ਜਾਏਗਾ, ਜਿਸ ਤੋਂ ਬਾਅਦ ਹੁਣ ਸਸਪੈਂਸ ਬਣਿਆ ਰਹੇਗਾ ਕਿ ਕੀ ਇੰਟਰਨੈਸ਼ਨਲੀ ਇੰਡੀਅਨ ਗਵਰਨਮੈਂਟ ਦੇ ਖਿਲਾਫ ਵੀ ਅਰਸ਼ ਡੱਲਾ ਜਾਂ ਹੋਰ ਗੈਂਗਸਟਰਸ, ਟੈਰਰਿਸਟ ਕਿਸੇ ਤਰੀਕੇ ਖਤਰਾ ਬਣ ਸਕਦੇ ਨੇ, ਕਿਸੇ ਤਰੀਕੇ ਦੀ ਬਿਆਨਬਾਜ਼ੀ ਦੇਣਗੇ, ਸਰਦਰਦ ਬਣ ਸਕਦੇ ਨੇ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਿਹਾ, ਗੈਂਗਸਟਰ ਤੇ ਅੱਤਵਾਦੀ ਕਰਾਰ ਕੀਤੇ ਗਏ ਅਰਸ਼ ਡੱਲਾ ਦੇ ਨਾਲ ਜੁੜੀ ਹੋਈ, ਜਿਸ ਦੀ ਗ੍ਰਿਫਤਾਰੀ ਬੀਤੇ ਦਿਨੀ ਕੈਨੇਡਾ ਦੇ ਵਿੱਚ ਹੋਈ ਸੀ ਤੇ ਹੁਣ ਇਸ ਤੋਂ ਬਾਅਦ ਜਿਹੜਾ ਕੀ ਹੈ ਅਗਲੀ ਗੱਲ ਸਾਹਮਣੇ ਆ ਰਹੀ ਹੈ, ਜਿੱਥੇ ਅਦਾਲਤ ਨੇ ਖਾਸ ਆਦੇਸ਼ ਜਾਰੀ ਕੀਤੇ ਨੇ। ਇੱਕ ਪਾਸੇ ਭਾਰਤ ਸਰਕਾਰ ਕਹਿੰਦੀ ਹੈ ਕਿ ਉਸ ਨੂੰ ਇੰਡੀਆ ਭੇਜਿਆ ਜਾਏ, ਉਸ ਦੇ ਵਿੱਚ ਇੰਡੀਆ ਦੇ ਵਿੱਚ ਅੱਤਵਾਦ ਫੈਲਾਉਣ ਤੇ ਹਿੰਸਕ ਮਾਮਲੇ ਦਰਜ ਨੇ, ਜਿਸ ਦੇ ਤਹਿਤ ਕਾਰਵਾਈ ਕਰਨੀ ਚਾਹੁੰਦੀ ਹੈ ਭਾਰਤ ਸਰਕਾਰ, ਤੇ ਉਧਰ ਹੀ ਕੈਨੇਡਾ ਦੇ ਵਿੱਚ ਉਸ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ। ਤਾਂ ਉਸ ਦੀ ਜਿਹੜੀ ਹੁਣ ਕਾਰਵਾਈ ਹੋਣੀ ਹੈ, ਜਿਹੜਾ ਟ੍ਰਾਇਲ ਚੱਲਣਾ ਉਸ ਉੱਤੇ, ਉਸ ਦੇ ਪ੍ਰਸਾਰਣ ਨੂੰ ਲੈ ਕੇ ਕੈਨੇਡਾ ਸਰਕਾਰ ਨੇ ਮੰਗ ਕੀਤੀ ਸੀ ਕਿ ਅਰਸ਼ ਡੱਲਾ ਦਾ ਟ੍ਰਾਇਲ ਜਿਹੜਾ ਹੈ ਉਹ ਜਨਤਕ ਨਾ ਕੀਤਾ ਜਾਏ, ਉਸ ਦਾ ਪ੍ਰਸਾਰਣ ਨਾ ਹੋਵੇ, ਸਗੋਂ ਉਸ ਨੂੰ ਗੁਪਤ ਰੱਖਿਆ ਜਾਏ। ਇਸ ਮੰਗ ਨੂੰ ਲੈ ਕੇ ਹੁਣ ਓਨਟਾਰੀਓ ਕੋਰਟ ਨੇ ਪ੍ਰਵਾਨਗੀ ਦੇ ਦਿੱਤੀ ਹੈ। ਉਹਨਾਂ ਨੇ ਹਾਮੀ ਭਰੀ ਹੈ ਕੈਨੇਡਾ ਸਰਕਾਰ ਦੀ ਇਸ ਮੰਗ ਉੱਤੇ, ਕਹਿ ਦਿੱਤਾ ਹੈ ਕਿ ਨਹੀਂ ਕੀਤੀ ਜਾਏਗੀ, ਪ੍ਰਸਾਰਣ ਜਿਹੜਾ ਕੀ ਹੈ ਬ੍ਰਾਡਕਾਸਟ ਨਹੀਂ ਹੋਏਗੀ ਅਰਸ਼ ਡੱਲਾ ਦੀ ਟਰਾਇਲ, ਜਿਸ ਨੂੰ ਲੈ ਕੇ ਹੁਣ ਇਹ ਵੀ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਕੈਨੇਡਾ ਸਰਕਾਰ ਭਾਰਤ ਸਰਕਾਰ ਦੇ ਖਿਲਾਫ ਵੀ ਇੰਟਰੋਗੇਟ ਹੋ ਸਕਦਾ ਹੈ ਅਰਸ਼ ਡੱਲਾ ਨੂੰ ਕਰ ਰਹੀ ਹੋਵੇ, ਕਿਉਂਕਿ ਕੈਨੇਡਾ ਗਵਰਨਮੈਂਟ ਨੇ ਇਹ ਦੋਸ਼ ਲਾਏ ਸੀ ਕਿ ਇੰਡੀਅਨ ਗਵਰਨਮੈਂਟ ਦੇ ਕੁਝ ਅਫੀਸ਼ੀਅਲ ਗੈਂਗਸਟਰਾਂ ਦੇ ਨਾਲ ਮਿਲ ਕੇ ਜਾਂ ਗੈਂਗਸਟਰਾਂ ਦੇ ਜ਼ਰੀਏ ਕੈਨੇਡਾ ਦੇ ਵਿੱਚ ਹਿੰਸਕ ਘਟਨਾਵਾਂ ਨੂੰ ਅੰਜਾਮ ਦਵਾ ਰਹੇ ਨੇ। ਹਰਦੀਪ ਨਿੱਜਰ ਕਤਲਕਾਂਡ ਵੀ ਇੱਕ ਅਜਿਹੀ ਹੀ ਘਟਨਾ ਸੀ ਜਿਸ ਨੂੰ ਕਿ ਭਾਰਤ ਸਰਕਾਰ ਤੇ ਗੈਂਗਸਟਰਾਂ ਨੇ ਮਿਲ ਕੇ ਅੰਜਾਮ ਦਿੱਤਾ। ਗੈਂਗਸਟਰ ਤੇ ਇੰਡੀਅਨ ਜਿਹੜਾ ਕੀ ਹੈ ਗਵਰਨਮੈਂਟ ਦੇ ਅਫੀਸ਼ੀਅਲਸ ਦਾ ਨੈਕਸਸ ਹੈ, ਇਹ ਦੋਸ਼ ਕੈਨੇਡਾ ਸਰਕਾਰ ਨੇ ਲਾਏ ਸੀ, ਜਿਸ ਤੋਂ ਬਾਅਦ ਹੁਣ ਅਰਸ਼ ਡੱਲਾ ਦੀ ਗ੍ਰਿਫਤਾਰੀ ਹੋਈ ਹੈ। ਟਰਾਇਲ ਚੱਲੇਗਾ, ਪਰ ਟਰਾਇਲ ਦਾ ਪ੍ਰਸਾਰਣ ਨਹੀਂ ਕੀਤਾ ਜਾਏਗਾ, ਬ੍ਰਾਡਕਾਸਟ ਨਹੀਂ ਹੋਏਗਾ, ਟਰਾਇਲ ਨੂੰ ਪ੍ਰਾਈਵੇਟ ਰੱਖਿਆ ਜਾਏਗਾ, ਜਿਸ ਤੋਂ ਬਾਅਦ ਹੁਣ ਸਸਪੈਂਸ ਬਣਿਆ ਰਹੇਗਾ ਕਿ ਕੀ ਇੰਟਰਨੈਸ਼ਨਲੀ ਇੰਡੀਅਨ ਗਵਰਨਮੈਂਟ ਦੇ ਖਿਲਾਫ ਵੀ ਅਰਸ਼ ਡੱਲਾ ਜਾਂ ਹੋਰ ਗੈਂਗਸਟਰਸ, ਟੈਰਰਿਸਟ ਕਿਸੇ ਤਰੀਕੇ ਖਤਰਾ ਬਣ ਸਕਦੇ ਨੇ, ਕਿਸੇ ਤਰੀਕੇ ਦੀ ਬਿਆਨਬਾਜ਼ੀ ਦੇਣਗੇ, ਸਰਦਰਦ ਬਣ ਸਕਦੇ ਨੇ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਿਹਾ, ਗੈਂਗਸਟਰ ਤੇ ਅੱਤਵਾਦੀ ਕਰਾਰ ਕੀਤੇ ਗਏ ਅਰਸ਼ ਡੱਲਾ ਦੇ ਨਾਲ ਜੁੜੀ ਹੋਈ, ਜਿਸ ਦੀ ਗ੍ਰਿਫਤਾਰੀ ਬੀਤੇ ਦਿਨੀ ਕੈਨੇਡਾ ਦੇ ਵਿੱਚ ਹੋਈ ਸੀ ਤੇ ਹੁਣ ਇਸ ਤੋਂ ਬਾਅਦ ਜਿਹੜਾ ਕੀ ਹੈ ਅਗਲੀ ਗੱਲ ਸਾਹਮਣੇ ਆ ਰਹੀ ਹੈ, ਜਿੱਥੇ ਅਦਾਲਤ ਨੇ ਖਾਸ ਆਦੇਸ਼ ਜਾਰੀ ਕੀਤੇ ਨੇ। ਇੱਕ ਪਾਸੇ ਭਾਰਤ ਸਰਕਾਰ ਕਹਿੰਦੀ ਹੈ ਕਿ ਉਸ ਨੂੰ ਇੰਡੀਆ ਭੇਜਿਆ ਜਾਏ, ਉਸ ਦੇ ਵਿੱਚ ਇੰਡੀਆ ਦੇ ਵਿੱਚ ਅੱਤਵਾਦ ਫੈਲਾਉਣ ਤੇ ਹਿੰਸਕ ਮਾਮਲੇ ਦਰਜ ਨੇ, ਜਿਸ ਦੇ ਤਹਿਤ ਕਾਰਵਾਈ ਕਰਨੀ ਚਾਹੁੰਦੀ ਹੈ ਭਾਰਤ ਸਰਕਾਰ, ਤੇ ਉਧਰ ਹੀ ਕੈਨੇਡਾ ਦੇ ਵਿੱਚ ਉਸ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ, ਤਾਂ ਉਸ ਦੀ ਜਿਹੜੀ ਹੁਣ ਕਾਰਵਾਈ ਹੋਣੀ ਹੈ, ਜਿਹੜਾ ਟਰਾਇਲ ਚੱਲਣਾ ਉਸ ਉੱਤੇ, ਉਸ ਦੇ ਪ੍ਰਸਾਰਣ ਨੂੰ ਲੈ ਕੇ ਕੈਨੇਡਾ ਸਰਕਾਰ ਨੇ ਮੰਗ ਕੀਤੀ ਸੀ ਕਿ ਅਰਸ਼ ਡੱਲਾ ਦਾ ਟਰਾਇਲ ਜਿਹੜਾ ਹੈ ਉਹ ਜਨਤਕ ਨਾ ਕੀਤਾ ਜਾਏ, ਉਸ ਦਾ ਪ੍ਰਸਾਰਣ ਨਾ ਹੋਵੇ, ਸਗੋਂ ਉਸ ਨੂੰ ਗੁਪਤ ਰੱਖਿਆ ਜਾਏ। ਇਸ ਮੰਗ ਨੂੰ ਲੈ ਕੇ ਹੁਣ ਓਨਟਾਰੀਓ ਕੋਰਟ ਨੇ ਪ੍ਰਵਾਨਗੀ ਦੇ ਦਿੱਤੀ ਹੈ। ਉਹਨਾਂ ਨੇ ਹਾਮੀ ਭਰੀ ਹੈ ਕੈਨੇਡਾ ਸਰਕਾਰ ਦੀ ਇਸ ਮੰਗ ਉੱਤੇ, ਕਹਿ ਦਿੱਤਾ ਹੈ ਕਿ ਨਹੀਂ ਕੀਤੀ ਜਾਏਗੀ, ਪ੍ਰਸਾਰਣ ਜਿਹੜਾ ਕੀ ਹੈ ਬ੍ਰਾਡਕਾਸਟ ਨਹੀਂ ਹੋਏਗੀ ਅਰਸ਼ ਡੱਲਾ ਦੀ ਟਰਾਇਲ, ਜਿਸ ਨੂੰ ਲੈ ਕੇ ਹੁਣ ਇਹ ਵੀ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਕੈਨੇਡਾ ਸਰਕਾਰ ਭਾਰਤ ਸਰਕਾਰ ਦੇ ਖਿਲਾਫ ਵੀ ਇੰਟਰੋਗੇਟ ਹੋ ਸਕਦਾ ਹੈ ਅਰਸ਼ ਡੱਲਾ ਨੂੰ ਕਰ ਰਹੀ ਹੋਵੇ, ਕਿਉਂਕਿ ਕੈਨੇਡਾ ਗਵਰਨਮੈਂਟ ਨੇ ਇਹ ਦੋਸ਼ ਲਾਏ ਸੀ ਕਿ ਇੰਡੀਅਨ ਗਵਰਨਮੈਂਟ ਦੇ ਕੁਝ ਅਫੀਸ਼ੀਅਲ ਗੈਂਗਸਟਰਾਂ ਦੇ ਨਾਲ ਮਿਲ ਕੇ ਜਾਂ ਗੈਂਗਸਟਰਾਂ ਦੇ ਜ਼ਰੀਏ ਕੈਨੇਡਾ ਦੇ ਵਿੱਚ ਹਿੰਸਕ ਘਟਨਾਵਾਂ ਨੂੰ ਅੰਜਾਮ ਦਵਾ ਰਹੇ ਨੇ। ਹਰਦੀਪ ਨਿੱਜਰ ਕਤਲਕਾਂਡ ਵੀ ਇੱਕ ਅਜਿਹੀ ਹੀ ਘਟਨਾ ਸੀ ਜਿਸ ਨੂੰ ਕਿ ਭਾਰਤ ਸਰਕਾਰ ਤੇ ਗੈਂਗਸਟਰਾਂ ਨੇ ਮਿਲ ਕੇ ਅੰਜਾਮ ਦਿੱਤਾ। ਗੈਂਗਸਟਰ ਤੇ ਇੰਡੀਅਨ ਜਿਹੜਾ ਕੀ ਹੈ ਗਵਰਨਮੈਂਟ ਦੇ ਅਫੀਸ਼ੀਅਲਸ ਦਾ ਨੈਕਸਸ ਹੈ। ਇਹ ਦੋਸ਼ ਕੈਨੇਡਾ ਸਰਕਾਰ ਨੇ ਲਾਏ ਸੀ, ਜਿਸ ਤੋਂ ਬਾਅਦ ਹੁਣ ਅਰਸ਼ ਡੱਲਾ ਦੀ ਗ੍ਰਿਫਤਾਰੀ ਹੋਈ ਹੈ। ਟਰਾਇਲ ਚੱਲੇਗਾ, ਪਰ ਟਰਾਇਲ ਦਾ ਪ੍ਰਸਾਰਣ ਨਹੀਂ ਕੀਤਾ ਜਾਏਗਾ, ਬ੍ਰੌਡਕਾਸਟ ਨਹੀਂ ਹੋਏਗਾ, ਟਰਾਇਲ ਨੂੰ ਪ੍ਰਾਈਵੇਟ ਰੱਖਿਆ ਜਾਏਗਾ। ਜਿਸ ਤੋਂ ਬਾਅਦ ਹੁਣ ਸਸਪੈਂਸ ਬਣਿਆ ਰਹੇਗਾ ਕਿ ਕੀ ਇੰਟਰਨੈਸ਼ਨਲੀ ਇੰਡੀਅਨ ਗਵਰਨਮੈਂਟ ਦੇ ਖਿਲਾਫ ਵੀ ਅਰਸ਼ ਡੱਲਾ ਜਾਂ ਹੋਰ ਗੈਂਗਸਟਰਸ, ਟੈਰਰਿਸਟ ਕਿਸੇ ਤਰੀਕੇ ਖਤਰਾ ਬਣ ਸਕਦੇ ਨੇ, ਕਿਸੇ ਤਰੀਕੇ ਦੀ ਬਿਆਨਬਾਜ਼ੀ ਦੇਣਗੇ, ਸਰਦਰਦ ਬਣ ਸਕਦੇ ਨੇ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਿਹਾ, ਗੈਂਗਸਟਰ ਤੇ ਅੱਤਵਾਦੀ ਕਰਾਰ ਕੀਤੇ ਗਏ ਅਰਸ਼ ਡੱਲਾ ਦੇ ਨਾਲ ਜੁੜੀ ਹੋਈ, ਜਿਸ ਦੀ ਗ੍ਰਿਫਤਾਰੀ ਬੀਤੇ ਦਿਨੀ ਕੈਨੇਡਾ ਦੇ ਵਿੱਚ ਹੋਈ ਸੀ ਤੇ ਹੁਣ ਇਸ ਤੋਂ ਬਾਅਦ ਜਿਹੜਾ ਕੀ ਹੈ ਅਗਲੀ ਗੱਲ ਸਾਹਮਣੇ ਆ ਰਹੀ ਹੈ, ਜਿੱਥੇ ਅਦਾਲਤ ਨੇ ਖਾਸ ਆਦੇਸ਼ ਜਾਰੀ ਕੀਤੇ ਨੇ। ਇੱਕ ਪਾਸੇ ਭਾਰਤ ਸਰਕਾਰ ਕਹਿੰਦੀ ਹੈ ਕਿ ਉਸ ਨੂੰ ਇੰਡੀਆ ਭੇਜਿਆ ਜਾਏ, ਉਸ ਦੇ ਵਿੱਚ ਇੰਡੀਆ ਦੇ ਵਿੱਚ ਅੱਤਵਾਦ ਫੈਲਾਉਣ ਤੇ ਹਿੰਸਕ ਮਾਮਲੇ ਦਰਜ ਨੇ, ਜਿਸ ਦੇ ਤਹਿਤ ਕਾਰਵਾਈ ਕਰਨੀ ਚਾਹੁੰਦੀ ਹੈ ਭਾਰਤ ਸਰਕਾਰ, ਤੇ ਉਧਰ ਹੀ ਕੈਨੇਡਾ ਦੇ ਵਿੱਚ ਉਸ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ। ਤਾਂ ਉਸ ਦੀ ਜਿਹੜੀ ਹੁਣ ਕਾਰਵਾਈ ਹੋਣੀ ਹੈ, ਜਿਹੜਾ ਟਰਾਇਲ ਚੱਲਣਾ ਉਸ ਉੱਤੇ, ਉਸ ਦੇ ਪ੍ਰਸਾਰਣ ਨੂੰ ਲੈ ਕੇ ਕੈਨੇਡਾ ਸਰਕਾਰ ਨੇ ਮੰਗ ਕੀਤੀ ਸੀ ਕਿ ਅਰਸ਼ ਡੱਲਾ ਦਾ ਟਰਾਇਲ ਜਿਹੜਾ ਹੈ ਉਹ ਜਨਤਕ ਨਾ ਕੀਤਾ ਜਾਏ, ਉਸ ਦਾ ਪ੍ਰਸਾਰਣ ਨਾ ਹੋਵੇ, ਸਗੋਂ ਉਸ ਨੂੰ ਗੁਪਤ ਰੱਖਿਆ ਜਾਏ। ਇਸ ਮੰਗ ਨੂੰ ਲੈ ਕੇ ਹੁਣ ਓਨਟਾਰੀਓ ਕੋਰਟ ਨੇ ਪ੍ਰਵਾਨਗੀ ਦੇ ਦਿੱਤੀ ਹੈ। ਉਹਨਾਂ ਨੇ ਹਾਮੀ ਭਰੀ ਹੈ ਕੈਨੇਡਾ ਸਰਕਾਰ ਦੀ ਇਸ ਮੰਗ ਉੱਤੇ, ਕਹਿ ਦਿੱਤਾ ਹੈ ਕਿ ਨਹੀਂ ਕੀਤੀ ਜਾਏਗੀ ਪ੍ਰਸਾਰਣ, ਜਿਹੜਾ ਕੀ ਹੈ ਬ੍ਰੌਡਕਾਸਟ ਨਹੀਂ ਹੋਏਗੀ ਅਰਸ਼ ਡੱਲਾ ਦੀ ਟਰਾਇਲ। ਜਿਸ ਨੂੰ ਲੈ ਕੇ ਹੁਣ ਇਹ ਵੀ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਕੈਨੇਡਾ ਸਰਕਾਰ ਭਾਰਤ ਸਰਕਾਰ ਦੇ ਖਿਲਾਫ ਵੀ ਇੰਟਰੋਗੇਟ ਹੋ ਸਕਦਾ ਹੈ ਅਰਸ਼ ਡੱਲਾ ਨੂੰ ਕਰ ਰਹੀ ਹੋਵੇ, ਕਿਉਂਕਿ ਕੈਨੇਡਾ ਗਵਰਨਮੈਂਟ ਨੇ ਇਹ ਦੋਸ਼ ਲਾਏ ਸੀ ਕਿ ਇੰਡੀਅਨ ਗਵਰਨਮੈਂਟ ਦੇ ਕੁਝ ਅਫੀਸ਼ੀਅਲ ਗੈਂਗਸਟਰਾਂ ਦੇ ਨਾਲ ਮਿਲ ਕੇ ਜਾਂ ਗੈਂਗਸਟਰਾਂ ਦੇ ਜ਼ਰੀਏ ਕੈਨੇਡਾ ਦੇ ਵਿੱਚ ਹਿੰਸਕ ਘਟਨਾਵਾਂ ਨੂੰ ਅੰਜਾਮ ਦਵਾ ਰਹੇ ਨੇ। ਹਰਦੀਪ ਨਿੱਜਰ ਕਤਲकांਡ ਵੀ ਇੱਕ ਅਜਿਹੀ ਹੀ ਘਟਨਾ ਸੀ ਜਿਸ ਨੂੰ ਕਿ ਭਾਰਤ ਸਰਕਾਰ ਤੇ ਗੈਂਗਸਟਰਾਂ ਨੇ ਮਿਲ ਕੇ ਅੰਜਾਮ ਦਿੱਤਾ। ਗੈਂਗਸਟਰ ਤੇ ਇੰਡੀਅਨ ਜਿਹੜਾ ਕੀ ਹੈ ਗਵਰਨਮੈਂਟ ਦੇ ਅਫੀਸ਼ੀਅਲਸ ਦਾ ਨੈਕਸਸ ਹੈ, ਇਹ ਦੋਸ਼ ਕੈਨੇਡਾ ਸਰਕਾਰ ਨੇ ਲਾਏ ਸੀ, ਜਿਸ ਤੋਂ ਬਾਅਦ ਹੁਣ ਅਰਸ਼ ਡੱਲਾ ਦੀ ਗ੍ਰਿਫਤਾਰੀ ਹੋਈ ਹੈ। ਟਰਾਇਲ ਚੱਲੇਗਾ, ਪਰ ਟਰਾਇਲ ਦਾ ਪ੍ਰਸਾਰਣ ਨਹੀਂ ਕੀਤਾ ਜਾਏਗਾ, ਬ੍ਰੌਡਕਾਸਟ ਨਹੀਂ ਹੋਏਗਾ, ਟਰਾਇਲ ਨੂੰ ਪ੍ਰਾਈਵੇਟ ਰੱਖਿਆ ਜਾਏਗਾ। ਜਿਸ ਤੋਂ ਬਾਅਦ ਹੁਣ ਸਸਪੈਂਸ।